ਸਿਹਤ ਵਿਭਾਗ ਦਾ ਵੱਡਾ ਕਾਰਨਾਮਾ ਸਾਹਮਣੇ ਆਇਆ ਵੀ ਜਿਹਦੇ ਵਿੱਚ ਜਿੰਦੇ ਬੰਦੇ ਨੂੰ ਮਰਿਆ ਸਾਬਤ ਕਰ ਦਿੱਤਾ। ਇਹਦੇ ਪਿੱਛੇ ਕੀ ਮਨਸ਼ਾ ਸੀ ਤੇ ਕੀ ਕਾਰਨ ਸੀਗਾ, ਇਹ ਤਾਂ ਸਵਾਲਾਂ ਦੇ ਘੇਰੇ ਦੇ ਵਿੱਚ ਸਾਹਮਣੇ ਆ ਰਿਹਾ, ਕਿਉਂਕਿ ਜਦੋਂ ਇਸ ਗੱਲ ਦੀ ਜਾਂਚ ਹੋਵੇਗੀ ਉਦੋਂ ਪਤਾ ਚੱਲੇਗਾ ਵੀ ਆਖਿਰ ਜਿੰਦੇ ਬੰਦੇ ਨੂੰ ਮਰਿਆ ਕਿਉਂ ਸਾਬਤ ਕੀਤਾ ਤੇ ਉਹਦੇ ਜਿਹੜੇ ਸਰਟੀਫਿਕੇਟ ਵੀ ਆ ਉਹ ਵੀ ਸਾਹਮਣੇ ਜਿਹੜੇ ਆ ਦਿਖਾਈ ਦੇ ਰਹੇ ਆ। ਇਹਦੇ ਪਿੱਛੇ ਕੀ ਮਨਸ਼ਾ ਸੀ ਤਾਂ ਆਖਿਰ ਇਹ ਜਿਹੜੇ ਜਾਲੀ ਸਰਟੀਫਿਕੇਟ ਆ ਇਹ ਕਿਉਂ ਬਣਾਏ ਗਏ, ਕਿਉਂਕਿ ਜਦੋਂ ਬੰਦਾ ਜਿੰਦਾ ਤੇ ਉਹਨੂੰ ਮਰਿਆ ਸਾਬਤ ਉਹ ਕਿਵੇਂ ਕੀਤਾ ਜਾ ਸਕਦਾ। ਤੇ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਈ ਜਿਹੜੇ ਆ ਡਾਕੂਮੈਂਟ ਆ ਉਹ ਸਾਹਮਣੇ ਆਏ ਨੇ। ਇਹਦੀ ਸ਼ਿਕਾਇਤ ਵੀ ਜਿਹੜੀ ਆ ਉਹ ਕੀਤੀ ਗਈ ਆ। ਇਸ ਸ਼ਖਸ ਦੀ ਜਿਹੜੀ ਆ ਅਜੇ ਤੱਕ ਜਿਹੜਾ ਵਿਆਹ ਵੀ ਨਹੀਂ ਹੋਇਆ, ਲੇਕਿਨ ਇਹਦੇ ਨਾਲ ਜਿਹੜੀ ਆ ਵੀ ਇਹਦੀ ਪਤਨੀ ਨੂੰ ਵੀ ਕਿਸੇ ਕੋਈ ਹੋਰ ਜਿਹੜੀ ਆ ਲੜਕੀ ਸ਼ੋਅ ਕਰਕੇ ਤੇ ਉਹਦਾ ਜਿਹੜਾ ਵਿਆਹ ਵੀ ਉਹ ਸ਼ੋਅ ਕੀਤਾ ਗਿਆ। ਤੇ ਇਹਦੇ ਮਗਰ ਕੀ ਕਾਰਨ ਸੀ, ਇਹ ਇੱਕ ਕਹਿ ਸਕਦੇ ਜਾਂਚ ਦਾ ਵਿਸ਼ਾ ਜ਼ਰੂਰ ਹੈਗਾ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਵੀ ਇਸ ਸ਼ਖਸ ਨੂੰ ਜਿਹੜਾ ਮਰਿਆ ਹੋਇਆ ਸਾਬਤ ਕਰਕੇ ਉਹਦਾ ਜਿਹੜਾ ਵੀ ਉਹਦੀਆਂ ਅਰਥੀਆਂ ਜਿਹੜੀਆਂ ਉਹ ਜਲ ਪ੍ਰਵਾਹ ਵੀ ਕੀਤੀਆਂ ਗਈਆਂ, ਜਿਹਦੀ ਰਸੀਦ ਆ ਉਹ ਵੀ ਸਾਹਮਣੇ ਜਿਹੜੀ ਆ ਉਹ ਦਿਖਾਈ ਦੇ ਰਹੀ ਆ। ਇਹ ਜਿਹੜੇ ਜਾਣਕਾਰੀ ਆ ਸਾਨੂੰ ਇਹੋ ਸ਼ਖਸ ਨੇ ਦਿੱਤੀ ਆ ਵੀ ਜਿਹੜਾ ਬੰਦਾ ਇਹ ਜਿੰਦਾ ਜਾਗਦਾ ਤੇ ਉਹਦੇ ਮਰੇ ਹੋਏ ਜਿਹੜੇ ਸਰਟੀਫਿਕੇਟ ਆ ਉਹ ਸਾਹਮਣੇ ਆ ਰਹੇ ਨੇ।